ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਜੀ? ਤੇ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਅਚਾਨਕ ਮੌਸਮ ਖਰਾਬ ਹੋ ਗਿਆ ਤੇ ਬਹੁਤ ਜ਼ਿਆਦਾ ਹਨੇਰੀ, ਬਹੁਤ ਜ਼ਿਆਦਾ ਝੱਖੜ। 2-3 ਦਿਨ ਹੀ ਹੋ ਗਏ ਮੈਨੂੰ ਲੱਗਦਾ ਮੌਸਮ ਖਰਾਬ ਹੁੰਦੇ ਨੂੰ ਤਾਂ। ਤੇ ਇੱਧਰ ਵੀ ਬਹੁਤ ਬੁਰਾ ਹਾਲ ਆ, 3 ਦਿਨ ਹੋ ਗਏ ਲਗਾਤਾਰ। ਹੁਣ ਜਿਵੇਂ ਕਣਕਾਂ ਉਧਰ ਤਾਂ ਵਾਢੀ ਦੀ ਰੁੱਤ ਆ ਗਈ ਹੈ ਨਾ, ਹਾੜੀ ਦੀ ਰੁੱਤ ਆ ਗਈ, ਕਣਕਾਂ ਵੱਢਣ ਲੱਗ ਗਏ ਲੋਕ, ਤੇ ਉਧਰੋਂ ਰੱਬ ਮੌਸਮ ਖਰਾਬ ਕਰਨ ਲੱਗਿਆ। ਨਹੀਂ ਤਾਂ ਜਦ ਦਾ ਸਿਆਲ ਚੜ੍ਹਿਆ, ਮੈਂ ਕਹਿੰਦੀ ਝੋਨੇ ਤੋਂ ਬਾਅਦ ਕਦੇ ਮੀਂਹ ਪਾਇਆ ਹੀ ਨਹੀਂ ਰੱਬ ਨੇ, ਬਾਹਲਾ ਚੰਗੀ ਤਰ੍ਹਾਂ ਮੀਂਹ ਨਹੀਂ ਪਿਆ, ਨਾ ਠੰਡ ਪਾਈ, ਤੇ ਹੁਣ ਅੱਜ ਮੌਸਮ ਖਰਾਬ ਹੀ ਖਰਾਬ ਕਰੀ ਜਾਂਦਾ ਵਾ। ਹੁਣ ਜਿਹੜੇ ਕਣਕਾਂ ਖੇਤਾਂ 'ਚ ਪਈਆਂ ਜਾਂ ਮੰਡੀਆਂ 'ਚ ਪਈਆਂ, ਤੇ ਉਹ ਤਾਂ ਕਣਕਾਂ ਖਰਾਬ ਹੋਣਗੀਆਂ ਨਾ, ਤੂੜੀਆਂ ਬੰਨ੍ਹਣ ਵਾਲਾ ਵਾਹਣ ਖਰਾਬ ਹੋਊਗਾ। ਪਰ ਥੋੜ੍ਹਾ ਪਿਆ ਵਾ, ਪਤਾ ਨਹੀਂ ਹੁਣ ਕਈਆਂ ਏਰੀਆ 'ਚ ਜ਼ਿਆਦਾ ਪੈ ਗਿਆ ਮੀਂਹ, ਕਈਆਂ ਏਰੀਆ 'ਚ ਘੱਟ ਪਿਆ ਵਾ, ਵੀ ਜਿਵੇਂ ਆਪਣੇ ਪਿੰਡ 'ਚ ਮੀਂਹ ਜ਼ਿਆਦਾ ਪੈ ਗਿਆ। ਤੇ ਹਾਂ ਵੀ ਕਿਵੇਂ ਆ ਵੈਦਰ? ਇਹਦੇ ਵਿੱਚ ਤਾਂ ਸ਼ੋ ਹੀ ਨਹੀਂ ਹੋ ਰਿਹਾ, ਬਹੁਤ ਜ਼ਿਆਦਾ।
ਇਹਦੇ ਵਿੱਚ ਨਹੀਂ।
ਵਾਹਿਗੁਰੂ ਵਾਹਿਗੁਰੂ। ਪਰ ਇਹਦੇ 'ਚ ਨਹੀਂ ਮਹਿਸੂਸ ਕਿੰਨੀ ਸੋਹਣੀ ਹਵਾ ਚੱਲਦੀ ਹੈ। ਡਰਮ ਅੰਦਰ ਕਰਤਾ ਤੇ ਉਹ ਆਪਣਾ ਪਸ਼ੂਆਂ ਵਾਲਾ ਤਿਆਰ ਹੋ ਗਿਆ। ਲਓ ਜੀ, ਏਕਮ ਨੇ ਪਾਸ ਲੈ ਲਏ ਐਪਲ ਤੇ ਪਪੀਤਾ। ਏਕਮ ਆਪਣਾ ਜਿਮ ਜਾਂਦਾ ਕਰਕੇ ਫਿਰ ਆਪਾਂ ਥੋੜਾ ਛੋਟਾ ਜਿਹਾ ਪਪੀਤਾ ਲੈ ਲਿਆ ਤੇ ਲੈ ਲਏ ਆਲੂ।
ਖੀਰੇ ਲੈ ਲਏ ਕਿਉਂਕਿ ਕੱਲ੍ਹ ਨੂੰ ਫਿਰ ਛੋਲੇ ਛਾਲੇ ਬਣਾਵਾਂਗੇ। ਇੱਕ ਆਪਾਂ ਦਾਲ ਬਣਾਉਣੀ ਆ। ਤੇ ਲੈ ਲਏ ਆ ਤੇ ਬਾਹਰਲਾ ਵੈਦਰ ਦਿਖਾਉਂਦੇ ਤੁਹਾਨੂੰ। ਸੁਪ੍ਰੀਤ ਕੌਰ ਮੀਂਹ ਚ ਨਹਾ ਰਹੀ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੀਂਹ ਦੇ ਵਿੱਚ ਦੇਖੋ ਕਿੱਥੇ ਬੈਠਾ।
ਧੁੱਪ ਨਿਕਲੀ।
ਦੇਖੋ ਕਿੰਨਾ ਕਾਲਾ ਬੱਦਲ। ਨਿੰਬੂ ਦਿਖਾ ਫਲ ਲੱਗਿਆ। ਆਹ ਦੇਖੋ, ਆਹ ਦੇ ਦੇਖ ਤਿੰਨ ਨਿੰਬੂ। ਪਹਿਲੀ ਵਾਰ ਫਲ ਲੱਗਿਆ ਇਹਨੂੰ, ਨਿੰਬੂ ਦੇ ਬੂਟੇ ਨੂੰ।
ਕਿੱਥੇ ਆ? ਕਿੱਥੇ ਆ?
ਆਹ ਦੇ ਰਿਹਾ ਇੱਧਰਲੇ ਬੂਟੇ ਤਿੰਨ।
ਹਾਂ, ਓਰੇ ਓਰੇ ਓਰੇ, ਹਾਂ ਓਰੇ।
ਵੇਖੋ ਜੀ, ਧੁੱਪ ਵੀ ਨਿਕਲ ਆਈ, ਮੀਂਹ ਪੈ ਕੇ ਹਟਿਆ ਤੇ ਇੱਧਰ ਬੱਦਲ ਆ ਤੇ ਇੱਧਰ ਧੁੱਪ। ਵਾਓ, ਰੱਬ ਦੇ ਰੰਗ ਵੀ ਨਿਆਰੇ ਨੇ। ਲਓ ਜੀ, ਆਹ ਆਪਾਂ ਬਰਾਂਡਾ ਕਰਤਾ ਵਿਹਲਾ। ਇਹ ਕਿਹੜੇ ਕੰਮ ਲਈ ਵਿਹਲਾ ਕੀਤਾ? ਇੱਧਰ ਆਪਣਾ ਪਿਆ ਡਰੰਮ ਦਾਣਿਆਂ ਵਾਲਾ, ਧੁੱਪ ਲਵਾਤੀ ਇਹਨੂੰ, ਧੋ ਦਿੱਤਾ ਸੀਗਾ, ਧੋ ਧਾ ਕੇ ਹੁਣ ਆਪਾਂ ਇਹਨੂੰ ਧੁੱਪ ਲਵਾ ਦਿੱਤੀ ਹੈ। ਤੇ ਇੱਧਰ ਸਾਡੀ ਪਰੀ ਸਾਡੀ ਪੜ੍ਹ ਰਹੀ ਆ, ਪੜ੍ਹਾਈ ਕਰ ਰਹੀ ਆ। ਪਰੀ ਕੀ ਕਰਦਾ?
ਆਹ ਕਰਨੀ ਹੈ ਬਸ ਜੇ ਮਾੜੇ ਜਿਹੇ।
ਤੁਹਾਨੂੰ ਪਰੀ ਦੀ ਰਾਈਟਿੰਗ ਦਿਖਾਈਏ। ਪਰੀ ਰਾਈਟਿੰਗ ਦਿਖਾਓ ਪੁੱਤ। ਆਹ ਦੇਖੋ,
ਇਹ ਮੈਂ ਮਾੜਾ ਜਿਹਾ ਉਹ ਬਣਾਇਆ ਸੀ ਘਰੇ ਫ੍ਰੀ ਸੀ।
ਫੁੱਲ ਰਾਈਟਿੰਗ ਦਿਖਾਈ ਚੰਗਾ ਆਪਦੀ ਕਾਪੀ ਤੇ, ਇੰਗਲਿਸ਼ ਦੀ ਕਾਪੀ ਤੇ। ਇਹ ਰਾਈਟਿੰਗ ਬਹੁਤ ਸੋਹਣੀ ਹੈ। ਤੇ ਇਹ ਗੱਲ ਕਰਦੇ ਸੀ ਆਪਾਂ ਬਰਾਂਡੇ ਦੀ, ਇਹਦੇ ਵਿੱਚ ਆਪਾਂ ਰੱਖਣੀ ਆ, ਹੁਣ ਰੱਖਣ ਦਾ ਸੋਚਦੇ ਹਾਂ ਆਪਾਂ ਪਸ਼ੂ, ਇੱਕ ਅੱਧੀ ਗਾਂ ਰੱਖ ਲੈਂਦੇ ਹਾਂ। ਤੇ ਇੱਥੇ ਆਪਾਂ ਪਾ ਦਾਂਗੇ ਤੂੜੀ, ਸਾਰਾ ਇਹਨੂੰ ਤੂੜੀ ਨਾਲ ਭਰ ਦਾਂਗੇ ਹੁਣ। ਤੇ ਮੂਹਰੇ ਇਹਦੇ ਆਹ ਚਾਨਣੀ ਲਾ ਦਾਂਗੇ, ਠੀਕ ਹੈ। ਚਾਨਣੀ ਲਾ ਕੇ ਤੇ ਇਹਨੂੰ ਪੂਰਾ ਭਰ ਦੇਣਗੇ। ਤੁਹਾਨੂੰ ਦਿਖਾਉਂਦੇ ਹਾਂ। ਤੇ ਬਾਹਰਲਾ ਇੱਥੇ ਅੰਦਰ ਬੰਨੇ ਜਾਂਦੇ ਆ ਵੀ ਕੁੰਡੇ ਹੈਗੇ ਆਪਣੇ, ਪਹਿਲਾਂ ਹੀ ਪਸ਼ੂ, ਪਹਿਲਾਂ ਪਸ਼ੂ ਹੁੰਦਾ ਹੁੰਦਾ ਸੀ, ਰੱਖਿਆ ਹੁੰਦਾ ਸੀ, ਤਾਂ ਕਰਕੇ ਕੁੰਡੇ ਹੈਗੇ ਆ। ਤੇ ਇੱਥੋਂ ਸਾਰਾ ਸਾਫ਼ ਕਰ ਦਾਂਗੇ। ਆਹ ਸਾਰੇ ਗੰਢੇ ਗੁੰਡੇ ਪੱਟ ਕੇ ਆਹ ਡੇਕ ਦੇਖਾਂਗੇ, ਇੱਥੇ ਖੁਰਨੀ ਬਣਾਵਾਂਗੇ। ਤੇ ਖੁਰਨੀ ਪਹਿਲਾਂ ਵੀ ਖੁਰਨੀ ਸੀ, ਮੁੜ ਕੇ ਆਪਾਂ ਪਸ਼ੂ ਛੱਡ ਦਿੱਤੇ ਤੇ ਮੁੜ ਕੇ ਪਸ਼ੂ ਰੱਖੇ ਨਹੀਂ ਹੈਗੇ, ਤਾਂ ਕਰਕੇ ਹੁਣ ਦੇਖਦੇ ਹਾਂ। ਸਾਰਾ ਉੱਥੋਂ ਉੱਥੋਂ ਸਾਫ਼ ਕਰਾਂਗੇ, ਸਾਰਾ ਸਾਫ਼ ਕਰ ਦਾਂਗੇ, ਇੱਟਾਂ ਉੱਟਾਂ ਚੱਕ ਕੇ, ਬਾਲਣ ਚੱਕ ਕੇ, ਸਾਰਾ A to Z ਇੱਥੋਂ ਸਫਾਈ ਕਰ ਦਾਂਗੇ। ਹੁਣ ਆਹ ਵਾਹਣ ਵਿਹਲਾ ਹੋ ਚੁੱਕਿਆ ਵਾ ਤੇ ਇੱਥੋਂ ਦੀ ਆਪਣੇ ਮਿੱਟੀ ਦੀ ਟਰਾਲੀ ਆ ਜੂਗੀ। ਆਪਾਂ ਇੱਥੇ ਮਿੱਟੀ ਦੀ ਟਰਾਲੀ ਸੁੱਟਾਂਗੇ ਪਹਿਲਾਂ ਤੇ ਇਸ ਲੈਵਲ 'ਚ ਕਰਕੇ ਇਹਨੂੰ ਪੱਧਰ ਕਰ ਲਾਂਗੇ ਤੇ ਮੁੜ ਕੇ ਇੱਥੇ ਆਪਾਂ ਪਸ਼ੂ ਬੰਨਿਆ ਕਰਾਂਗੇ। ਇੱਕ ਅੱਧਾ ਪਹਿਲਾਂ ਇੱਕ ਰੱਖਾਂਗੇ, ਫਿਰ ਉਸ ਤੋਂ ਬਾਅਦ ਦੇਖ ਲਾਂਗੇ, ਵਧਾਉਣਾ ਹੋਇਆ ਵਧਾ ਲਾਂਗੇ, ਤਾਂ ਕਰਕੇ। ਵਿੱਚ ਦੇਖੋ ਕਿੰਨੇ ਸੋਹਣੇ ਲੱਗਦੇ ਹਰੇ ਹਰੇ।
ਉਹ ਉਧਰ ਪਾਥੀਆਂ ਪਈਆਂ, ਇੱਥੇ ਨਿੰਬੂ, ਬੂਟੇ, ਟਰੈਕਟਰ ਚੱਲ ਰਹੇ ਆ, ਹਾਈ ਟਰੈਕਟਰ, ਸਾਰਾ ਕੁਝ ਚੱਲ ਰਿਹਾ। ਬਸ ਅੱਜ ਗੁਰਦੁਆਰਾ ਸਾਹਿਬ ਵੀ ਨਹੀਂ ਜਾਇਆ ਗਿਆ ਮੀਂਹ ਕਰਕੇ। ਕਣਕਾਂ ਤਾਂ ਵੱਢੀ ਜਾਂਦੇ ਆ। ਤੇ ਦੱਸਿਓ ਤੁਸੀਂ ਕਮੈਂਟ ਕਰਕੇ ਜ਼ਰੂਰ ਤੁਹਾਡੇ ਕਿੱਧਰ ਕਿੱਧਰ, ਕਿਹੜੇ ਕਿਹੜੇ ਏਰੀਆ 'ਚ ਮੀਂਹ ਪਿਆ ਵਾ ਤੇ ਕਿੰਨਾ ਕੁ ਜ਼ਿਆਦਾ ਮੀਂਹ ਪਿਆ ਏ। ਉਹ ਤਾਂ ਕੁਛ ਟਰੈਕਟਰ ਖੜਾ ਏ, ਕੁਛ ਹੋ ਗਿਆ ਲੱਗਦਾ। ਆਹ ਆਪਣਾ ਛੱਜਾਂ ਵਾਲਾ ਰੋਡ ਆ ਵਾਲਾ, ਉਹ ਵਾਲਾ ਛੱਜਾਂ ਵਾਲਾ ਰੋਡ ਆ ਤੇ ਇੱਧਰ ਆਪਣਾ ਤਲਵੰਡੀ ਰੋਡ ਆ। ਉਹ ਤਲਵੰਡੀ ਰੋਡ, ਉਹ ਤਲਵੰਡੀ ਰੋਡ ਚੱਲੀ ਜਾਂਦਾ ਸਾਰਾ ਕੁਛ। ਲੱਗੇ ਪਏ ਨੇ ਜੱਟ ਫਟਾਫਟ ਫਸਲਾਂ ਵੱਢਣ, ਕਿਉਂਕਿ ਮੀਂਹ ਆ ਜਾਂਦਾ ਤਾਂ ਫਿਰ ਡਰ ਲੱਗਦਾ, ਮੀਂਹ ਕਣੀ ਕਰਕੇ ਡਰ ਲੱਗਣ ਲੱਗ ਜਾਂਦਾ ਨਾ, ਰੱਬ ਡਰਾਉਂਦਾ ਏ। ਨਹੀਂ ਤਾਂ ਉਹ ਬਰਸੀਨ ਵੀ ਉਵੇਂ ਖੜਾ ਏ।